ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਬੀਬੀ ਰਣਵੀਰ ਕੌਰ ਮੀਆਂ ਆਪਣੀਆਂ ਸਰਗਰਮੀਆਂ ਵਿੱਚ ਲਗਾਤਾਰ ਤੇਜ਼ੀ ਲਿਆਂਦੇ ਹੋਏ ਅੱਜ ਬੋਹਾ ਦੇ ਨਜ਼ਦੀਕ ਪਿੰਡ ਮੰਗਾਨੀਆਂ ਵਿਖੇ ਨੌਜਵਾਨਾਂ ਨੂੰ ਆਪਣੀ ਪਾਰਟੀ ਨਾਲ ਜੋੜਨ ਵਿੱਚ ਕਾਮਯਾਬ ਹੋਏ। ਅੱਜ ਪਿੰਡ ਮੰਗਾਨੀਆਂ ਵਿਖੇ ਵੱਖ-ਵੱਖ ਪਾਰਟੀਆਂ ਨੂੰ ਛੱਡ ਦਰਜਨਾਂ ਪਰਿਵਾਰ ਮੀਆਂ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ। ਗੌਰਤਲਬ ਹੈ ਕਿ ਡਾਕਟਰ ਰਣਵੀਰ ਕੌਰ ਮੀਆਂ ਨੇ ਪਿੰਡਾਂ ਵਿੱਚ ਆਪਣੀ ਪਾਰਟੀ ਲਈ ਲਗਾਤਾਰ ਦਿਨ ਰਾਤ ਇੱਕ ਕੀਤਾ ਹੋਇਆ ਹੈ ਅਤੇ ਉਹਨਾਂ ਦੀ ਇਹ ਮਿਹਨਤ ਰੰਗ ਵੀ ਲਿਆ ਰਹੀ ਹੈ ਅਤੇ ਆਪਣੀ ਪਾਰਟੀ ਦਾ ਦਾਇਰਾ ਵਧਾਉਣ ਵਿੱਚ ਵੀ ਡਾਕਟਰ ਮੀਆਂ ਨੂੰ ਕਾਮਯਾਬੀ ਮਿਲ ਰਹੀ।
ਕਾਂਗਰਸ ਪਾਰਟੀ ਵੱਲੋਂ ਨਵੇਂ ਪੰਦਰਾਂ ਤੋਂ ਅਠਾਰਾਂ ਪਰਿਵਾਰ ਜੁਆਇਨ ਕੀਤੇ ਗਏ ਆ। ਮਿੰਟੂ ਸਿੰਘ ਮੇਰੇ ਵੀਰ ਨੇ, ਜੋ ਇਸ ਘਰ 'ਚ ਜਿਨ੍ਹਾਂ ਦੇ ਜੁਆਇਨਿੰਗ ਹੋਈ ਹੈ, ਉਹਨਾਂ ਦੇ ਨਾਲ ਲੱਗਦੇ ਮਘਾਣੀਆਂ ਪਿੰਡ ਤੋਂ ਇਸ ਜੁਆਇਨਿੰਗ ਹੋਈ ਹੈ। ਮੈਂ ਸਾਰੇ ਹੀ ਮੇਰੇ ਨੌਜਵਾਨ ਵੀਰਾਂ ਨੂੰ ਤੇ ਜਿਹੜੇ ਵੀ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ, ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ। ਜਿਸ ਤਰ੍ਹਾਂ ਯੂਥ ਨੂੰ ਇਸ ਵਾਰ ਜੋਸ਼ ਹੈਗਾ ਹੈ ਕਾਂਗਰਸ ਪਾਰਟੀ ਲਈ, ਮੈਂ ਉਮੀਦ ਕਰਦੀ ਹਾਂ ਕਿ ਇਸ ਇਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਮੈਂ ਖਰੀ ਉਤਰਾਂਗੀ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਜਲਦੀ ਕਾਂਗਰਸ ਪਾਰਟੀ ਦੀ ਸਰਕਾਰ ਆਵੇ ਤੇ ਅਸੀਂ ਯੂਥ ਲਈ ਵੱਧ ਤੋਂ ਵੱਧ ਤੇ ਚੰਗੇ ਕਦਮ ਅਸੀਂ ਚੱਕ ਸਕੀਏ। ਮੈਂ ਸਾਰੇ ਹੀ ਮਘਾਣੀਆਂ ਪਿੰਡ ਦਾ, ਅ, ਇੱਥੋਂ ਦੇ ਪ੍ਰਧਾਨ ਦਾ, ਇੱਥੋਂ ਦੀ ਪੂਰੀ ਕਮੇਟੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਆ, ਪਿੰਡ ਮਘਾਣੀਆਂ। ਅੱਜ ਅਸੀਂ ਸਾਰੇ ਅਕਾਲੀ ਦਲ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਵਿੱਚ ਜੁਆਇਨ ਹੋਏ ਆ। ਸਾਰੇ ਨੌਜਵਾਨ ਨੇ ਪਿੰਡ ਦੇ, ਅਸੀਂ ਇਕੱਠੇ ਹੋਏ ਆ। ਡਾਕਟਰ ਮੀਆਂ ਕੌਰ ਦੀ ਅਗਵਾਈ ਦੇ ਹੇਠ ਅਸੀਂ ਇਹ ਪਾਰਟੀ ਸ਼ਾਮਲ ਹੋ ਗਏ।
ਮੇਰਾ ਨਾਮ ਮਿੰਟੂ ਸਿੰਘ ਹੈ, ਪਿੰਡ ਮਘਾਣੀਆਂ, ਤੇ ਅਸੀਂ ਕਾ- ਅਕਾਲੀ ਪਾਰਟੀ ਛੱਡ ਕੇ ਕਾਂਗਰਸੀ ਪਾਰਟੀ ਦੇ ਜਿੰਨੇ ਵੀ ਨੌਜਵਾਨ ਨੇ ਮੇਰੇ ਨਾਲ ਮੁੰਡੇ ਜੁੜੇ ਆ ਅਸੀਂ। ਤਾਂ।